ਇਸ ਵੇਲੇ ਦੀ ਅਹਿਮ ਖਬਰ, ਪੰਜਾਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ। PRTC ਬੱਸ ਦੀ ਟਿੱਪਰ ਦੇ ਨਾਲ ਟੱਕਰ ਹੋ ਗਈ ਹੈ। ਕੰਡਕਟਰ ਸਮੇਤ ਕਈ ਸਵਾਰੀਆਂ ਜ਼ਖਮੀ ਹੋਈਆਂ ਨੇ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ ਰੂਹ ਕੰਬਾਊ ਹਾਦਸੇ ਦੀਆਂ, ਜਿੱਥੇ PRTC ਬੱਸ ਦੀ ਟਿੱਪਰ ਦੇ ਨਾਲ ਭਿਆਨਕ ਟੱਕਰ ਹੋ ਜਾਂਦੀ ਹੈ। PRTC ਬੱਸ ਦੇ ਪਰਖੱਚੇ ਉੱਡੇ ਹੋਏ ਨੇ ਤੇ ਇਸ ਹਾਦਸੇ ਦੇ ਵਿੱਚ ਕੰਡਕਟਰ ਤੇ ਸਵਾਰੀਆਂ ਜ਼ਖਮੀ ਹੋਈਆਂ ਨੇ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਬੱਸ ਦੇ ਵਿੱਚ ਕੰਡਕਟਰ ਫਸਿਆ ਹੋਇਆ ਹੈ। ਪੂਰਾ ਮਾਮਲਾ ਸਾਹਮਣੇ ਆਇਆ ਪਟਿਆਲਾ ਤੋਂ, ਜਿੱਥੇ ਕੈਥਲ ਸਟੇਟ ਹਾਈਵੇ ਤੇ ਪੀਆਰਟੀਸੀ ਦੀ ਬੱਸ ਤੇ ਟਿੱਪਰ ਦੀ ਟੱਕਰ ਹੁੰਦੀ ਹੈ, ਜਿਸ ਨਾਲ ਬੱਸ ਕੰਡਕਟਰ ਦੇ ਗੰਭੀਰ ਜ਼ਖਮੀ ਹੋਣ ਸਮੇਤ ਕਈ ਸਵਾਰੀਆਂ ਦੇ ਸੱਟਾਂ ਲੱਗੀਆਂ ਨੇ। ਜ਼ਖਮੀਆਂ ਨੂੰ ਫਿਲਹਾਲ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਬੱਸ ਦੇ ਅੱਗੇ ਅਚਾਨਕ ਟਿੱਪਰ ਆ ਗਿਆ, ਜਿਸ ਤੋਂ ਬਾਅਦ ਟਿੱਪਰ ਦੇ ਨਾਲ ਗੱਡੀ ਟਕਰਾ ਜਾਂਦੀ ਹੈ। ਡਰਾਈਵਰ ਦੇ ਹਾਲਾਂਕਿ ਮਾਮੂਲੀ ਸੱਟਾਂ ਲੱਗੀਆਂ ਨੇ, ਪਰ ਕੰਡਕਟਰ ਸਤਨਾਮ ਸਿੰਘ ਇਸ ਪੂਰੇ ਹਾਦਸੇ ਦੇ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਹੈ। ਟੱਕਰ ਹੋਣ ਦੇ ਨਾਲ ਬੱਸ ਦੀ ਫਰੰਟ ਸਾਈਡ ਬੁਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿੰਨਾ ਭਿਆਨਕ ਇਹ ਹਾਦਸਾ ਸੀ। ਫਿਲਹਾਲ ਸਵਾਰੀਆਂ ਤੇ ਕੰਡਕਟਰ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ, ਜਿੱਥੇ ਫਿਲਹਾਲ ਉਹਨਾਂ ਦਾ ਇਲਾਜ ਚੱਲ ਰਿਹਾ ਹੈ।
ਇਹ ਜ਼ੀਰੋ ਅੱਠ ਸੌ ਉਨੱਤੀ ਦਾ ਐਕਸੀਡੈਂਟ ਹੋਇਆ ਹੈ, ਜੌੜੀਆਂ ਚੀਕਾ, ਤੇ ਸਵਾਰੀਆਂ ਬਹੁਤ ਜ਼ਿਆਦਾ ਫੱਟੜ ਨੇ, ਕੰਡਕਟਰ ਗੰਭੀਰ ਹਾਲਤ 'ਚ ਹੈ ਤੇ ਉੱਪਰ ਮੂੰਹ ਕਰ, ਛਿਆਨਵੇਂ ਮੂੰਹ ਕਰ ਉੱਪਰ। ਆ ਵੀਰ ਆਪਣਾ ਛਿਆਨਵੇਂ ਹੈ ਤੇ ਚਾਰ ਸੌ ਪਚਾਸੀ ਹੈ ਤੇ ਪੇਪਰ 'ਚ ਲੱਗੀ ਹੈ ਗੱਡੀ।
ਆਹ ਬੰਦਾ ਜਿਆਦਾ ਫਸਿਆ ਹੋਇਆ ਵਿਚਾਰਾ।
ਯਾਰ ਟਰੱਕ ਅੱਗੇ ਕਰੋ। ਹਾਂ,
ਉਹ ਟਰੱਕ ਤੋਂ ਗੱਡੀ ਕਹਾਂ ਜਾਂਦੀ ਆ।
ਉਹ ਕਨੈਕਟਰ ਕੱਢ ਯਾਰ, ਕਨੈਕਟਰ ਹੀ ਨਿਕਲਦਾ ਪਿਆ ਸਾਡੇ ਤੋਂ। ਹੈ।